ਸੇਵਕ ਸੇਵਾ ਕਰ ਸੇਵਕ ਸੇਵਾ ਕਰ ਸਾਹਿਬ ਪਾਵੇ ਸਾਹਿਬ ਪਾਵੇ ਸੇਵਕ ਸੇਵਾ ਕਰ ਸੇਵਕ ਸੇਵਾ ਕਰ ਸੇਵਕ ਸੇਵਾ ਕਰ ਸੇਵਕ ਸੇਵਾ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਗੁਰਦੁਆਰਾ ਸਾਹਿਬ ਬਾਬਾ ਬਕਾਲਾ ਪਾਸਾਹੀ ਨਵੀਂ ਪੋਰਾ ਸਾਹਿਬ ਵਿਖੇ ਜਿਹੜਾ ਪ੍ਰਬੰਧਕੀ ਬਲਾਕ ਦਾ ਕੰਮ ਕਾਜ ਸ਼ੁਰੂ ਕੀਤਾ ਗਿਆ ਸੀ ਉਵੇ ਅੱਜ ਲੈਂਟਰ ਪਾ ਰਹੇ ਨੇ ਇਸ ਲੈਂਟਰ ਪਾਉਣ ਸਮੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬਾਬਾ ਗੁਰਨਾਥ ਸਿੰਘ ਜੀ ਯੂਪੀ ਵਾਲੇ ਤੇ ਬਾਬਾ ਜੋਗਾ ਸਿੰਘ ਜੀ ਤਰਨਤਲ ਵਾਲੇ ਤੇ ਸਾਡੇ ਮੈਂਬਰ ਸਾਹਿਬਾਨ ਜਹਦਰ ਬਲਜੀਤ ਸਿੰਘ ਜੀ ਜਲਾਵਸਮਾ ਅਤੇ ਸਰਦਾਰ ਅਮਰਜੀਤ ਸਿੰਘ ਜੀ ਭਲਾਈਪੁਰ ਉਹਨਾਂ ਨੇ ਆ ਕੇ ਹਾਜ਼ਰੀ ਲਵਾਈ ਅਰਦਾਸ ਦੇ ਵਿੱਚ ਸ਼ਾਮਲ ਹੋਏ ਇਹ ਜਿਹੜਾ ਕਾਰਜ ਹੈ ਸਾਰਾ ਸਾਡੇ ਇਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਕਾਰਜੇ ਵਾਲੇ ਬਾਬੇ ਮਹਾਂਪੁਰਸਾਂ ਦੇ ਬਾਬਾ ਅਵਤਾਰ ਸਿੰਘ ਜੀ ਬੱਬੂ ਸੇ ਬਾਬਾ ਜੀ ਆ ਰੋ ਗਿਆ ਬਾਬਾ ਅਵਤਾਰ ਸਿੰਘ ਜੀ ਬੱਬੂ ਉਹਨਾਂ ਦੀ ਮਿਹਨਤ ਨਾਲ ਸਰਕਾਏ तकरीबन 2 ਮਹੀਨੇ ਦੇ ਵਿੱਚ ਕੰਮ ਆ ਜਿਹੜਾ ਲੈਂਟਰ ਅਜ ਪੈ ਰਿਹਾ ਸੋ ਮੈਂ ਇਸ ਗੁਰੂ ਘਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਸਾਰੀ ਸੰਗਤ ਨੂੰ ਇਸ ਅਜਰੇ ਮੁੱਖ ਦਿਹਾੜੇ ਤੇ ਪਾਵਨ ਦਿਹਾੜੇ ਤੇ ਲੈਂਟਰ ਦੇ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਇਹ ਕੰਮ ਕਾਜ ਜਿਹੜਾ ਉੱਪਰਲੀ ਸੱਤ ਦਾ ਵੀ ਹੈ ਇਹ ਛੇਤੀ ਤੋਂ ਛੇਤੀ ਆ ਜਿਹੜਾ ਨਫੇਰੇ ਚੜ ਜਾਵੇ ਤਾ ਜੋ ਜਿਹੜਾ ਸਾਡਾ ਗੁਰਦਾਰਾ ਸਾਹਿਬ ਦਾ ਪ੍ਰਬੰਧਕੀ ਬਲਾਕ ਹੈ ਜਲਦੀ ਤੋਂ ਜਲਦੀ ਤਿਆਰ ਹੋ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ